गांव बड़वाला के खनौरी धरने से जुड़े किसान चरणजीत सिंह काला की आवारा पशु से टकराने के बाद सड़क हादसे में मौत हो गई, जिसके बाद भारतीय किसान यूनियन एकता के सदस्यों ने मृतक किसान के परिवार के साथ साधुपुर डिप्टी कमिश्नर कार्यालय फतेहगढ़ साहिब के बाहर धरना लगाया और मृतक के परिवार को मुआवजा, सरकारी नौकरी और मृतक किसान को शहीद का दर्जा देने की मांग की।
ਮੈਂ ਗੁਰਜਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਯੂਥ ਕਨਵੀਨਰ।
ਅੱਜ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਅਹ, ਧਰਨਾ ਲਾਇਆ, ਕੀ ਚੱਕਰ ਹੈ?
ਅੱਜ ਜਿਹੜਾ ਸਾਡਾ ਧਰਨਾ ਚੱਲ ਰਿਹਾ ਹੈ, ਸਾਡਾ ਕਿਸਾਨ ਖ- ਖਨੌਰੀ ਬਾਰਡਰ ਤੇ ਬਿਮਾਰ ਹੋਇਆ ਸੀ ਤੇ ਉਹ ਆਪਣੀ ਦਵਾਈ ਲੈਣ ਲਈ ਪੀਜੀਆਈ ਜਾ ਰਿਹਾ ਸੀਗਾ ਮੋਟਰਸਾਈਕਲ ਤੇ। ਰਸਤੇ ਦੇ ਵਿੱਚ ਅਵਾਰਾ ਪਸ਼ੂ ਔਰ ਟਕਰਾਉਣ ਦੇ ਨਾਲ ਉਹਨਾਂ ਦੀ ਡੈਥ ਹੋ ਗਈ ਆ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਰੱਖੀ ਆ ਵੀ ਜਿਸ ਤਰ੍ਹਾਂ ਦਿੱਲੀ ਅ, ਕਿਸੇ ਵੀ ਅੰਦੋਲਨ ਦੇ ਨਾਲ, ਇਹ ਵੀ ਅੰਦੋ- ਅ, ਚਾਹੇ ਦਿੱਲੀ ਅੰਦੋਲਨ ਆ, ਚਾਹੇ ਇਸ ਅੰਦੋਲਨ ਦੇ ਨਾਲ ਸੰਬੰਧਿਤ ਕੋਈ ਵੀ ਕਿਸਾਨ ਰਸਤੇ ਦੇ ਵਿੱਚ ਆਉਂਦਾ ਜਾਂਦਾ, ਉਹਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਆ। ਉਹਨੂੰ ਮੁੱਖ ਰੱਖਦੇ ਹੋਏ ਇਸ ਪਰਿਵਾਰ ਨੂੰ ਇਹ ਤੁਰੰਤ ਮੁਆਵਜ਼ਾ ਰਾਸ਼ੀ ਤੇ ਪਰਿਵਾਰ ਨੂੰ ਨੌਕਰੀ ਜ਼ਰੂਰ ਦਿੱਤੀ ਜਾਵੇ। ਇਸ ਦੇ ਸੰਬੰਧ ਦੇ ਵਿੱਚ ਸਾਡੀ ਪ੍ਰਸ਼ਾਸਨ ਨਾਲ ਅਸੀਂ ਇਹ ਅਪੀਲ ਕਰਨਾ ਹੈ, ਪਰੰਤੂ ਅਜੇ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਡੇ ਨਾਲ ਗੱਲਬਾਤ ਨਹੀਂ ਕਰੀ ਜਾ ਰਹੀ।
ਗੱਲਬਾਤ ਹੋਈ ਹੈ ਤੁਹਾਡੀ ਕੋਈ?
ਡੀਸੀ ਮੈਡਮ ਨਾਲ ਗੱਲ ਹੋਈ ਆ, ਪ- ਬਸੀ ਪਠਾਣਾ ਐਸਡੀਐਮ ਨਾਲ ਗੱਲ ਹੋਈ ਆ, ਪਰੰਤੂ ਇਹ ਚਰਨਜੀਤ ਸਿੰਘ ਕਾਲਾ।
ਸੀ ਮ੍ਰਿਤਕ ਦਾ? ਕਿੱਥੇ ਹੋਇਆ ਹਾਦਸਾ?
ਹਾਦਸਾ ਜ- ਮੋਹਾਲੀ ਜ਼ਿਲ੍ਹੇ ਦਾ ਅਹ, ਜਿਹੜਾ ਟੋਲ ਆ ਕਰਾਲੀ ਵਾਲੇ ਰੋਡ ਤੇ, ਕਰਾਲੀ ਖਰੜ ਅਹ, ਖੋ- ਕਰਾਲੀ ਚੰਡੀਗੜ੍ਹ ਰੋਡ ਤੇ, ਉੱਥੇ ਇੱਕ ਬਾਬੇ ਦਾ ਢਾਬਾ, ਉਹਦੇ ਬਿਲਕੁਲ ਸਾਹਮਣੇ ਐਕਸੀਡੈਂਟ ਹੋਇਆ।
ਕਿੱਦਾਂ ਹੋਇਆ ਹਾਦਸਾ?
ਹਾਦਸਾ ਅਹ, ਪਸ਼ੂ ਟਕਰਾਉਣ ਨਾਲ ਹੋਇਆ।
ਇਹ ਮੇਰੇ ਫਾਦਰ ਦੀ ਡੈਥ ਹੋ ਗਈ ਸੀਗੀ। ਸੱਤ ਤਰੀਕ ਨੂੰ ਐਕਸੀਡੈਂਟ ਹੋਇਆ ਸੀ ਤੇ ਗਿਆਰਾਂ ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ।
ਕੀ ਨਾਮ ਸੀ ਫਾਦਰ ਦਾ ਤੁਹਾਡੇ ਦਾ?
ਚਰਨਜੀਤ ਸਿੰਘ।
ਕੀ ਹੋਇਆ ਕੀ ਸੀ?
ਅਹ ਜੀ ਉਹ ਅਹ ਡੱਲੇਵਾਲ ਸਾਹਿਬ ਕੋਲ ਡਿਊਟੀ ਕਰਦੇ ਸੀਗੇ, ਉਹਨਾਂ ਦੇ ਕਮਰੇ ਦੇ ਬਾਹਰ ਖਨੌਰੀ ਬਾਰਡਰ ਤੇ। ਤੇ ਉਹ ਛੇ ਤਰੀਕ ਦੀ ਸ਼ਾਮ ਨੂੰ ਉਹਨਾਂ ਦੇ ਮਤਲਬ ਜੋ ਵੀ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਅਹ ਉਹਨਾਂ ਦੇ ਦਰਦ ਉੱਠਿਆ ਤੇ ਉਹ ਸੱਤ ਤਰੀਕ ਨੂੰ ਸਵੇਰੇ ਖਨੌਰੀ ਤੋਂ ਤੁਰ ਪਏ। ਉਹ ਉਹਨਾਂ ਨੇ ਕਿਸੇ ਨੂੰ ਕੁਝ ਵੀ ਨਹੀਂ ਦੱਸਿਆ ਕਿ ਮੈਂ ਕਿੱਥੇ ਚੱਲਾਂ ਜਾਂ ਕਿੱਥੇ ਨਹੀਂ। ਉਹ ਸਵੇਰੇ ਤੁਰੇ ਤੇ ਅਹ ਗਿਆਰਾਂ ਵਜੇ ਉਹਨਾਂ ਦਾ ਉਰੇ ਕਰਾਲੀ ਵਾਲੇ ਟੋਲ ਪਲਾਜ਼ੇ ਤੇ ਅੱਗੇ ਐਕਸੀਡੈਂਟ ਹੋਇਆ ਸੀ ਤੇ ਉਹਨਾਂ ਨੂੰ ਬਸ ਹੀ ਅਹ, ਅਹ ਸੋਲਾਂ ਚ ਭਰਤੀ ਕਰਾਇਆ ਪਹਿਲਾਂ, ਫੇਰ ਹੀ ਉਹਨਾਂ ਨੂੰ ਸੋਲਾਂ ਵਾਲਿਆਂ ਨੇ ਪੀਜੀਆਈ ਰੈਫਰ ਕਰਤਾ ਤੇ ਉੱਥੇ ਉਹਨਾਂ ਨੂੰ ਵੈਂਟੀਲੇਟਰ ਟਾਈਮ ਸਿਰ ਨਾ ਮਿਲਣ ਕਰਕੇ ਅੱਜ ਇਹ ਘਟਨਾ ਵਾਪਰੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਕਰੋਗੇ ਤੁਸੀਂ ਜੀ?
ਮੰਗ ਤਾਂ ਜੀ ਸਾਡੀ ਬਸ ਸਰਕਾਰ ਤੋਂ ਉਹੀ ਹੈ ਵੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਅਹ, ਪਰਿਵਾਰ ਨੂੰ ਮੁਆਵਜ਼ਾ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ।
ਜੇਕਰ ਨਾ ਦਿੱਤਾ ਸਰਕਾਰ ਨੇ ਫਿਰ?
ਇਹ ਧਰਨਾ ਐਵੇਂ ਜਾਰੀ ਰਹੂਗਾ।
ਸੰਸਕਾਰ ਨਹੀਂ ਕਰਾਂਗੇ।
ਸੰਸਕਾਰ ਨਹੀਂ ਕਰਾਂਗੇ ਉਦੋਂ ਤੱਕ, ਉਦੋਂ ਤੱਕ ਪੋਸਟਮਾਰਟਮ ਨਹੀਂ ਹੋਊ।